5 ਸਾਲਾਂ ਬਾਅਦ ਆਈ ਤੇ 1.5 ਮਿੰਟ ਦੀ ਸਟੇਟਮੈਂਟ ਦੇ ਕੇ ਚਲੀ ਗਈ, ਕਿੱਦਾਂ ਦੇਖਦੇ?
ਵੀ ਆਰਐਸਐਸ ਦੀ ਪਾਲਿਸੀ ਹੈ, ਪਹਿਲਾਂ ਕਹਿ ਦੇਵੋ ਤੇ ਫਿਰ ਮਾਫੀ ਮੰਗ ਲਓ।
मुझे बहुत अच्छा लग रहा है। जैसा आप देख सकते हैं कि यहाँ पर काफ़ी लोग, भीड़ भी इकट्ठी हुई है मिलने के लिए, देखने के लिए फैंस की।
ਵੀ ਲੋਕ ਦੇਖਣ ਇਸ ਕਰਕੇ ਨਹੀਂ ਆਏ ਵੀ ਤੂੰ ਐਕਟਰ ਹੈ, ਇਹ ਦੇਖਣ ਆਏ ਨੇ ਵੀ ਇਹ ਉਹ ਬੀਬੀ ਹੈ ਜਿਹਨੇ ਬੜੇ ਮੂਰਖਤਾਈ ਭਰੇ ਸ਼ਬਦ ਵਰਤੇ ਸੀ। ਉਹ ਜਿਹੜਾ ਧੌਣ ਚ ਕਿੱਲਾ ਅੜਿਆ ਹੈ ਨਾ ਬੀਬਾ ਜੀ ਦੇ, ਐਮਪੀ ਵਾਲਾ, ਬੀਜੇਪੀ ਵਾਲਾ, ਸੱਤਾਧਾਰੀ ਪਾਰਟੀ ਵਾਲਾ, ਸਰਕਾਰ ਵਾਲਾ, ਉਹ ਕਿੱਲਾ ਬੀਬੀ ਮਹਿੰਦਰ ਕੌਰ ਜੀ, ਮਾਤਾ ਜੀ ਕੱਢ ਕੇ ਹਟਣਗੇ ਔਰ ਪੰਜਾਬੀ ਕੱਢ ਕੇ।
ਬਠਿੰਡਾ 'ਚ ਕੰਗਣਾ ਰਣੌਤ ਨੇ ਜਿਹੜਾ ਆ ਕੇ ਇੱਕ ਮਾਫੀ ਮੰਗੀ ਆ, ਮਾਫੀ ਕਹੀਏ ਜਾਂ ਮਜਬੂਰੀ 'ਚ ਮਾਫੀ ਗੱਲ ਕਰੀਏ, ਹਨਾ। ਫਿਲਹਾਲ ਮੇਰੇ ਨਾਲ ਮਨਜੀਤ ਸਿੰਘ ਰਾਏ ਨੇ, ਉਹਨਾਂ ਦਾ ਹੀ ਇਹਦੇ ਬਾਰੇ ਕੀ ਰਾਏ, ਉਹਦੇ ਬਾਰੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਰਾਏ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ
ਰਾਏ ਸਾਹਿਬ, 5 ਸਾਲ ਹੋ ਗਏ, 5 ਸਾਲਾਂ ਬਾਅਦ ਆਈ ਤੇ 1.5 ਮਿੰਟ ਦੀ ਸਟੇਟਮੈਂਟ ਦੇ ਕੇ ਚਲੀ ਗਈ, ਕਿੱਦਾਂ ਦੇਖਦੇ ਹੋ?
ਅਕਾਲ। ਕੋਟਲੀ ਸਾਹਿਬ, ਮੈਂ ਸਮਝਦਾ ਭਈ ਬੀਬਾ ਜੀ ਨੂੰ ਸਮਝ ਲੈਣਾ ਚਾਹੀਦਾ, ਕੰਗਣਾ ਜੀ ਨੂੰ, ਵੀ ਜਿਹੜੇ ਤੁਸੀਂ ਸ਼ਬਦ ਉਸ ਵੇਲੇ ਬੋਲੇ, ਪੂਰੇ ਅੰਦੋਲਨ ਨੂੰ ਬੋਲੇ ਸਨ। ਇੱਕ ਉਹ ਸਾਡੀ ਮਾਤਾ ਮਹਿੰਦਰ ਕੌਰ ਇਕੱਲੇ ਉਹਨਾਂ ਨੂੰ ਨਹੀਂ ਸੀ ਬੋਲੇ। ਉਹਨਾਂ ਨੇ ਤਾਂ ਕੋਰਟ 'ਚ ਐਪਲੀਕੇਸ਼ਨ ਪਾਈ, ਉਹਨਾਂ ਨੇ ਤਾਂ ਸਬਰ ਤੇ ਸਿਦਕ ਦਾ ਸਬੂਤ ਦਿੱਤਾ ਕਿ ਪੰਜਾਬੀ ਐ ਨਹੀਂ ਪਿੱਛੇ ਹਟਦੇ। ਪਰ ਬੀਬਾ ਜੀ ਨੂੰ ਮੈਨੂੰ ਲੱਗਦਾ ਸਮਝ ਆ ਗਿਆ ਵੀ ਇਹ ਬਠਿੰਡਾ ਜਿਹੜਾ ਇਹ ਬਹੁਤਾ ਲਾਗੇ ਨਹੀਂ ਹੈਗਾ। ਤੇ ਬੀਬਾ ਜੀ, ਮੈਂ ਦੱਸਣਾ ਚਾਹੁੰਦਾ, ਹਾਲੇ ਵੀ ਗੋਲ ਮੋਲ ਜਿਹੀ ਗੱਲ, ਖੇਦ ਜਤਾਉਣੀ ਆ, ਮੈਂ ਆਹ ਕਰਦੀ ਆ, ਸਿੱਧੇ ਤੌਰ ਤੇ ਕਹਿ ਵੀ ਮੇਰੇ ਤੋਂ ਗਲਤੀ ਹੋਈ ਹੈ ਤਾਂ ਮੈਂ ਉਹਦੀ ਮਾਫੀ ਮੰਗਦੀ ਹਾਂ, ਨਹੀਂ ਤੇ ਫਿਰ ਭਾਈ ਬਠਿੰਡਾ ਬੜੀ ਦੂਰ ਹੈ ਹਿਮਾਚਲ ਤੋਂ, ਅਕਲ ਦੇ ਦੇਣਗੇ ਫਿਰ ਪੰਜਾਬੀ। ਸੋ ਇਹ ਕੋਈ ਗੱਲ ਨਹੀਂ, ਮਾਤਾ ਮਹਿੰਦਰ ਕੌਰ ਜੀ ਨੇ ਸਿਦਕ ਰੱਖਿਆ, ਸਬਰ ਤੇ ਸਿਦਕ ਦੀ ਇਹ ਜਿੱਤ ਹੈ ਕਿ ਅੱਜ ਕੰਗਣਾ ਨੂੰ ਆਉਣਾ ਪਿਆ।
ਨਹੀਂ, ਕੰਗਣਾ ਤਾਂ ਕਹਿੰਦੀ ਮੈਂ ਆਈ ਆ ਤੇ ਕਹਿੰਦੀ ਲੋਕ ਦੇਖਣ ਹੀ ਬੜੇ ਆਏ ਆ, ਮੇਰੇ ਫੈਨ ਹੀ ਬਹੁਤ ਆਏ ਆ।
ਮੈਂ ਇਹ ਦੱਸਣਾ ਚਾਹੁੰਦਾ ਵੀ ਲੋਕ ਦੇਖਣ ਇਸ ਕਰਕੇ ਨਹੀਂ ਆਏ ਵੀ ਤੂੰ ਐਕਟਰ ਹੈ, ਇਹ ਦੇਖਣ ਆਏ ਨੇ ਵੀ ਇਹ ਉਹ ਬੀਬੀ ਹੈ ਜਿਹਨੇ ਬੜੇ ਮੂਰਖਤਾਈ ਭਰੇ ਸ਼ਬਦ ਵਰਤੇ ਸੀ, ਜਿਹੜੇ ਨਾ ਸਮਝੇ ਸ਼ਬਦ ਵਰਤੇ ਸੀ, ਵੀ ਅੱਜ ਦੇਖੀਏ ਵੀ ਇਹ ਬੀਬੀ ਦੀ ਕਿੰਨੀ ਕੁ ਅਕਲ ਤੇ ਕਿੰਨੀ ਕੁ ਸਮਝ ਹੈ। ਔਰ ਖਾਸ ਕਰ ਕੋਰਟ ਦੇ ਫੈਸਲੇ ਦੀ ਉਡੀਕ ਸੀ ਵੀ ਜੇ ਬੀਬਾ ਮਾਫੀ ਨਹੀਂ ਮੰਗਦੀ ਤਾਂ ਫਿਰ ਕੋਰਟ ਦਾ ਕੀ ਫੈਸਲਾ ਆਉਂਦਾ, ਤੇ ਫਿਰ ਲੋਕਾਂ ਨੇ ਦੇਖਿਓ ਫੁੱਲ ਝੜੀਆਂ ਚਲਾਉਣੀਆਂ ਸੀ ਇਹਦੇ ਸਾਹਮਣੇ। ਸੋ ਇਹਨੂੰ ਦੱਸਣਾ ਸੀ ਵੀ ਪੰਜਾਬ ਦੇ ਲੋਕ ਤੈਨੂੰ ਦੇਖਣ ਨਹੀਂ ਆਏ, ਪੰਜਾਬ ਦੇ ਲੋਕ ਉਸ ਬੀਬੀ ਮਹਿੰਦਰ ਕੌਰ ਜੀ ਦੇ ਨਾਲ ਆਏ ਨੇ।
ਰਾਏ ਸਾਹਿਬ, ਕੀ ਦੇਖਦੇ ਹੋ ਜਿਸ ਤਰ੍ਹਾਂ ਚਲੋ ਪੰਜਾਬ ਆ, ਪੰਜਾਬ ਦੀ ਤਾਸੀਰ ਆ, ਚਾਹੇ ਆਪਾਂ ਕਹੀਏ ਸਾਡੀ ਬੇਬੇ ਮਹਿੰਦਰ ਕੌਰ ਹੈ, ਕਿਉਂਕਿ ਇੰਨੀ ਬਜ਼ੁਰਗ ਹੈ ਸ਼ਾਇਦ ਉਹ ਅਦਾਲਤ 'ਚ ਵੀ ਨਹੀਂ ਪਹੁੰਚੇ, ਅੱਜ ਵੀ ਨਹੀਂ ਆਏ, ਉਹਨਾਂ ਦੇ ਪਤੀ ਆਏ ਹਨਾ। ਦੂਜੇ ਪਾਸੇ ਆਪਣੇ ਧੀਆਂ ਕਹੀਏ ਜਿਵੇਂ ਆਪ ਕੁਲਵਿੰਦਰ ਕੌਰ ਸੀ ਜਿਹਨੇ ਆਪਣੇ ਹੀ ਚੰਡੀਗੜ੍ਹ ਏਅਰਪੋਰਟ ਤੇ ਹਨਾ ਹਾਰ ਪਾਏ ਸੀਗੇ, ਤੇ ਚਾਹੇ ਆਪਾਂ ਗੱਲ ਕਰੀਏ ਜਿੰਨੇ ਮੁੰਡੇ ਲੜੇ, ਉਹ ਟਵੀਟ ਕੀਤੇ ਬਰਾਬਰ ਹੈ ਨਾ, ਚਾਹੇ ਉਹ ਸਮੇਂ ਦੇ ਨੌਜਵਾਨ ਕਲਾਕਾਰ ਸੀ। ਪੰਜਾਬ ਦੀ ਤਾਸੀਰ ਨੂੰ ਕਿਵੇਂ ਦੇਖਦੇ ਹੋ ਇਹ ਸਾਰੀ ਚੀਜ਼ ਨੂੰ?
ਦੇਖੋ, ਪੰਜਾਬ ਦੀ ਤਸੀਰ ਹੈ, ਪਹਿਲਾਂ ਤੇ ਪੰਜਾਬ ਕਿਸੇ ਨੂੰ ਕੁਝ ਕਹਿੰਦਾ ਨਹੀਂ ਤੇ ਜੇ ਤੁਸੀਂ ਪੰਜਾਬ ਨੂੰ ਛੇੜੋਗੇ ਫਿਰ ਉਹ ਪਿੱਛੇ ਹਟਦਾ ਨਹੀਂ।
ਜੀ,
ਤੋ ਇਹ ਤਾਂ ਕਲੀਅਰ ਹੋ ਗਿਆ ਸੀ ਵੀ ਉਦੋਂ ਜਿਹੜੇ ਸਾਡੇ ਨੌਜਵਾਨਾਂ ਨੇ ਟਵੀਟ ਕੀਤੇ ਆ, ਸਾਡੇ ਸਿੰਗਰ ਉਹ ਦਲਜੀਤ ਦੋਸਾਂਝ ਦਾ ਵੀ ਸੀਗਾ ਟਵੀਟ ਜਿਹੜਾ ਕੰਗਣਾ ਰਣੌਤ ਨੂੰ ਬੜਾ ਕੱਸ ਕੇ ਟਵੀਟ ਕੀਤਾ ਸੀ ਉਹਨਾਂ ਨੇ, ਤਾਂ ਗਾਣੇ ਵੀ ਆਏ।
ਜੀ, ਗਾਣੇ ਵੀ ਆਏ ਉਦੋਂ।
ਸੋ ਇਸ ਕਰਕੇ ਮੈਂ ਜੋ ਸਮਝਦਾ, ਪੰਜਾਬ ਨੂੰ ਜਦੋਂ ਤੁਸੀਂ ਟਾਰਗੇਟ ਕਰਕੇ ਬੋਲੋਗੇ ਔਰ ਇੱਕ RSS ਦੀ ਜਿਹੜੀ ਹੈਗੀ ਪਾਲਿਸੀ ਤੇ ਚੱਲ ਕੇ ਬੋਲੋਗੇ ਤੇ ਫਿਰ ਆਹ ਹੀ ਨਤੀਜਾ ਆਊਗਾ। ਇਹ ਕਲੀਅਰ ਆ ਗਿਆ ਸਾਹਮਣੇ ਵੀ RSS ਦੀ ਪਾਲਿਸੀ ਹੈ, ਪਹਿਲਾਂ ਕਹਿ ਦੇਵੋ ਤੇ ਫਿਰ ਮਾਫੀ ਮੰਗ ਲਓ। ਇਹ RSS ਦੀ ਪਾਲਿਸੀ ਜਿਹੜੀ ਆ, ਇਹ ਕਲੀਅਰ ਖੁੱਲ੍ਹ ਕੇ ਸਾਹਮਣੇ ਆਈ ਆ ਵੀ ਇਹ RSS ਨੇ ਬੁਲਾਇਆ ਸੀ ਤੇ ਅੱਜ RSS ਨੇ ਕਿਹਾ ਵੀ ਮਾਫੀ ਮੰਗ ਲੈ, ਤੇ ਅੱਜ ਬੀਬਾ ਆ ਗਏ ਵੀ ਮੈਂ ਖੇਦ ਜਤਾਉਣੀ ਆ।
ਪਰ ਹਜੇ ਕਹਿੰਦੇ ਵੀ ਬਠਿੰਡਾ ਹਜੇ ਇੱਕ ਅੱਧੀ ਵਾਰੀ ਹੋਰ ਵੀ ਸੱਦੇ ਜਾਣਗੇ ਨਵੰਬਰ ਦੇ, ਸ਼ਾਇਦ 21 ਨਵੰਬਰ ਨੂੰ ਦੁਬਾਰਾ ਤਰੀਕ ਵੀ ਪਈ ਹੈ।
ਨਹੀਂ, ਉਹ ਜਿਹੜਾ ਧੌਣ ਚ ਕਿੱਲਾ ਅੜਿਆ ਆ ਨਾ ਬੀਬਾ ਜੀ ਦੇ, MP ਵਾਲਾ, BJP ਵਾਲਾ, ਸੱਤਾਧਾਰੀ ਪਾਰਟੀ ਵਾਲਾ, ਸਰਕਾਰ ਵਾਲਾ, ਉਹ ਕਿੱਲਾ ਬੀਬੀ ਮਹਿੰਦਰ ਕੌਰ ਜੀ ਮਾਤਾ ਜੀ ਕੱਢ ਕੇ ਹਟਣਗੇ ਔਰ ਪੰਜਾਬੀ ਕੱਢ ਕੇ ਹਟਣਗੇ।
ਤੇ ਦੂਜੀ ਗੱਲ ਕਰੀਏ ਤੁਹਾਡੇ ਪ੍ਰਤੀ ਜਿਹੜਾ ਹੈਗਾ, ਪੰਜਾਬ ਦੇ ਮੁੱਖ ਮੰਤਰੀ ਵੀ ਕਹਿੰਦੇ ਰਹਿੰਦੇ ਆ ਵੀ ਇਹਨਾਂ ਦੀ ਜਾਂਚ ਜੂਚ ਹੋਵੇ ਤੇ ਯਾਰ ਪੈਸੇ ਬਹੁਤ ਕਮਾਏ ਆ ਤੁਸੀਂ, ਬਹੁਤ ਵਾਰੇ ਕਿਹਾ
ਮੈਂ ਤੇ ਅਸੀਂ ਬਹੁਤ ਵਾਰ ਕਹਿੰਦੇ ਆ ਕਿ ਭਾਈ ਇਹ 92 ਦੀ ਜਾਂਚ ਕਰ ਲਓ ਤੇ ਸਾਡੇ ਜਿੰਨੇ ਆਗੂ ਆ ਉਹਨਾਂ ਦੀ ਸਾਰਿਆਂ ਦੀ ਜਾਂਚ ਕਰ ਲਓ।
ਜੀ।
ਮੈਂ ਤਾਂ ਉਦੋਂ ਵੀ ਕਿਹਾ ਸੀ, ਮੈਂ ਕਿਹਾ ਸੀ ਜਦੋਂ ਬਿੱਟੂ ਜੀ ਦਾ ਵੀ ਬਿਆਨ ਆਇਆ ਸੀ ਤਾਂ ਇਹਨਾਂ ਦਾ ਵੀ ਬਿਆਨ ਆਇਆ ਸੀ, ਮੈਂ ਉਦੋਂ ਕਿਹਾ ਸੀ ਵੀ ਭਾਈ ਜਾਂ ਤਾਂ ਇਹ ਕਰਕੇ ਜਾਂਚ ਕਰਨ ਫਿਰ ਵੀ ਜਿੰਨਾ ਸਾਡਾ ਬੈਂਕਾਂ ਦਾ ਕਰਜ਼ਾ ਉਹ ਮਾਫ ਕਰਨਾ ਪਊ, ਫਿਰ ਭਾਈ ਆਗੂਆਂ ਸਿਰ ਕਿੰਨਾ ਕੁ ਕਰਜ਼ਾ ਇਹ ਵੀ ਪਤਾ ਲੱਗ ਜੂ।
ਬਿਲਕੁਲ। ਤੇ ਡੀਆਈਜੀ ਭੁੱਲਰ ਜਿਹੜੇ ਫੜੇ ਗਏ ਆ, ਉਹ ਕਹਿੰਦਾ ਵੀ ਉਹ ਪ੍ਰਾਪਰਟੀ ਬਹੁਤ ਫੜੀ ਗਈ ਉਹਨਾਂ ਤੋਂ, ਸੀਬੀਆਈ ਨੇ ਜਦੋਂ ਫੜੀ।
ਉਹ ਸੱਜਾ ਹੱਥ ਸੀਗੇ ਸੀਐਮ ਸਾਹਿਬ ਦਾ, ਔਰ ਜਿਹੜੇ ਸੀਐਮ ਸਾਹਿਬ ਜ਼ੀਰੋ ਟੋਲਰੇਟ ਕਰਪਸ਼ਨ ਦੀ ਗੱਲ ਕਰਦੇ ਆ ਭਈ ਇੱਥੇ ਤਾਂ ਜੀ ਅਸੀਂ ਕਰਪਸ਼ਨ ਖਤਮ ਕਰਤੀ, ਤੇ ਉਹਨਾਂ ਦੇ ਨਾਲ ਹੀ ਕਰਪਸ਼ਨ ਭਰੀ ਤੁਰੀ ਫਿਰਦੀ ਸੀ ਹਰ ਵੇਲੇ, ਤੇ ਉਹਨਾਂ ਨੂੰ ਨਜ਼ਰ ਨਹੀਂ ਸੀ ਆਉਂਦੀ, ਮਿਲੀ ਭੁਗਤ ਸੀ।
ਪਤਾ ਘੱਟ
ਇਹ ਸਾਡੇ ਸੀਐਮ ਸਾਹਿਬ ਦੀ ਮਿਲੀ ਭੁਗਤ ਸੀ।
ਆਪਣੀ ਲਾਸਟ ਜਦੋਂ ਇੰਟਰਵਿਊ ਵੀ ਹੁੰਦੀ ਹੈ ਉਸੇ ਦਿਨ ਜਿਹੜਾ ਹੈਗਾ ਇਹਨਾਂ ਨੇ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਨੇ ਜਿਹੜੀ ਨੀਤੀ ਲਿਆਂਦੀ ਸੀ ਉਹ ਲੈਂਡ ਪੂਲਿੰਗ ਵਾਪਸ ਲਿੱਤੀ ਗਈ ਹੈ ਨਾ। ਕਿੱਦਾਂ ਦੇਖਦੇ ਹੋ ਮੰਨ ਲਓ ਹੁਣ ਜਿਹੜਾ ਤੁਸੀਂ ਬਿਜਲੀ ਅੰਦੋਲਨ ਕਰ ਰਹੇ ਹੋ, ਕਿਉਂਕਿ ਸ਼ਾਇਦ ਬਹੁਤ ਲੋਕਾਂ ਨੂੰ ਇਹ ਪਤਾ ਨਹੀਂ ਕਿ ਬਿਜਲੀ ਅੰਦੋਲਨ ਕੀ ਹੈ, ਉਹਦੇ ਬਾਰੇ ਥੋੜਾ ਦੋਨਾਂ ਚੀਜ਼ਾਂ ਬਾਰੇ ਦੱਸੋ ਥੋੜਾ।
ਦੇਖੋ, ਇਹ ਨਿੱਜੀਕਰਨ ਕਰਨ ਜਾ ਰਿਹਾ ਬਿਜਲੀ ਦਾ ਬੋਰਡ ਦਾ, ਕਿਉਂਕਿ ਇਹ ਵੈਸੇ ਤਾਂ ਸਹੀ ਮਾਇਨੇ 'ਚ 2003 ਦਾ ਚੱਲਿਆ ਆ ਰਿਹਾ ਰੌਲਾ, ਪਰ 2020 ਦੇ ਵਿੱਚ ਇਹ ਐਕਟ ਲਿਆਉਣਾ ਚਾਹੁੰਦੇ ਸੀ, ਉਦੋਂ ਸਰਕਾਰ ਨੇ ਮੰਨ ਲਿਆ ਵੀ ਅਸੀਂ ਤੁਹਾਡੀ ਕੰਜ਼ਿਊਮਰ ਦੀ ਡਿਸਕਸ ਤੋਂ ਬਿਨਾਂ ਨਹੀਂ ਲਿਆਵਾਂਗੇ, ਔਰ ਫਿਰ ਆ ਹੁਣ ਜਿਹੜਾ ਖਰੜਾ ਤਿਆਰ ਕਰਕੇ ਭੇਜਤਾ ਸਟੇਟਾਂ ਨੂੰ।
ਜੀ
ਸੋ ਮੈਂ ਇਹ ਸਮਝਦਾ ਵੀ ਇਹ ਜਿਹੜੀ ਸਰਕਾਰ ਦੀ ਪਾਲਿਸੀ ਹੈ, ਇਹ ਜਿੰਨੀ ਤੁਹਾਡੀਆਂ ਸਬਸਿਡੀਜ਼ ਹੈਗੀਆਂ ਉਹ ਬੰਦ ਕਰਨ ਦੀ ਹੈ। ਇਹਦਾ ਇਕੱਲਾ ਇਫੈਕਟ ਜਿਹੜਾ ਕਿਸਾਨਾਂ ਤੇ ਨਹੀਂ ਜਾਣਾ, ਇਹ ਸਾਡੇ ਗਰੀਬ ਪਰਿਵਾਰਾਂ ਤੇ ਵੀ, ਸਾਰੇ ਬਿਜ਼ਨਸਮੈਨ ਤੇ ਵੀ, ਹਰ ਇੱਕ ਤੇ ਜਾਣਾ, ਕਿਉਂਕਿ ਪ੍ਰਾਈਵੇਟ ਪਲੇਅਰ ਦੇ ਹੱਥ 'ਚ ਚਲਿਆ ਜਾਣਾ ਸਾਰਾ ਕੁਝ, ਤੇ ਫਿਰ ਉਹ ਆਪਣੀ ਮਨਮਰਜ਼ੀ ਤੁਹਾਡੇ ਤੇ ਲਾਗੂ ਕਰਨਗੇ।
ਜੀ।
ਸੋ ਉਹ ਜਿਹੜੀ ਆ ਸਬਸਿਡੀਆਂ ਵੀ ਖਤਮ ਕਰਨਗੇ ਤੇ ਤੁਹਾਡੇ ਤੋਂ ਰੇਟ ਵੀ ਹਾਈ ਮੰਗਣਗੇ। ਸੋ ਇਹ ਜਿਹੜਾ ਆ ਇਹ ਵੱਡੀ ਜਿਹੜੀ ਆ ਮੈਂ ਕਹੂੰਗਾ ਲੁੱਟ ਹੋਣ ਦੀ ਤਿਆਰੀ ਆ। ਇਹ ਸਮਝ ਲੈਣਾ ਚਾਹੀਦਾ ਸਾਡੇ ਦੇਸ਼ ਦੇ ਲੋਕਾਂ ਨੂੰ ਵੀ ਭਾਈ ਇਹ ਹਰ ਵਰਗ ਤੰਗ ਹੋਊ, ਹਰ ਸ਼ਹਿਰੀ ਜਿਹੜੇ ਚੁੱਪ ਬੈਠੇ ਨੇ ਨਾ ਘਰਾਂ 'ਚ, ਉਹ ਹਰ ਸ਼ਹਿਰੀ ਵੀ ਤੰਗ ਹੋਊਗਾ ਵੀ ਜਦੋਂ ਇਹ ਇਹਨਾਂ ਨੇ ਆਪਣੀ ਮਨਮਰਜ਼ੀ ਦੇ ਨਾਲ ਤੁਹਾਨੂੰ ਬਿੱਲ ਭੇਜਣੇ ਸ਼ੁਰੂ ਕੀਤੇ। ਸੋ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਜਿਹੜੇ ਸਮਾਰਟ ਮੀਟਰ ਲੱਗ ਰਹੇ ਆ, ਇਹ ਇਸੇ ਗੱਲ ਦੀ ਤਿਆਰੀ ਆ ਭਈ ਕਿਹੜੀਆਂ ਕੰਪਨੀਆਂ ਨੇ ਕਿੱਥੇ ਦਾ ਠੇਕਾ ਲੈਣਾ, ਇਹ ਸਮਾਰਟ ਮੀਟਰਾਂ ਨੇ ਦੱਸਣਾ, ਤੇ ਇਹਨਾਂ ਨੇ ਫਿਰ ਇਹ ਤੁਹਾਨੂੰ ਦੱਸਣਾ ਵੀ ਇੰਨੀਆਂ ਤੁਹਾਡਾ ਭਾਈ ਕੈਸ਼ ਬਕਾਇਆ ਰਹਿ ਗਿਆ ਪ੍ਰੀਪੇਡ ਵਾਂਗੂ, ਤੇ ਫਿਰ ਭਾਈ ਉਹ ਤੋਂ ਬਾਅਦ ਤੁਹਾਡੀ ਛੁੱਟੀ ਕਰਦੀ ਬਿਜਲੀ ਗੁੱਲ। ਸੋ ਇਸ ਕਰਕੇ ਇਸ ਗੱਲ ਨੂੰ ਸਾਰੇ ਪੰਜਾਬ ਨੂੰ, ਸਾਰੇ ਭਾਰਤ ਨੂੰ, ਹਰ ਵਰਗ ਨੂੰ, ਹਰ ਜੀਅ ਨੂੰ ਉੱਠਣਾ ਚਾਹੀਦਾ। ਇਹ ਸਾਰਿਆਂ ਦੀ ਲੜਾਈ ਹੈ, ਨਹੀਂ ਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਤਿਆਰ ਹੋ ਜਾਓ ਵੀ ਆਹ ਜਿੰਨੀਆਂ ਕੁ ਹੈਗੀਆਂ ਸਬਸਿਡੀ ਇਹ ਬੰਦ ਕਰਕੇ, ਫ੍ਰੀ ਵਾਲੀ ਬਿਜਲੀ ਬੰਦ ਕਰਕੇ, ਹਜੇ ਤਾਂ ਪਾਉਣਗੇ ਚੋਗਾ ਵੀ ਤੁਹਾਨੂੰ ਜੀ 300 ਯੂਨਿਟ ਅਸੀਂ ਫ੍ਰੀ ਦੇਵਾਂਗੇ, ਉਸ ਤੋਂ ਬਾਅਦ ਬਿੱਲ ਲਾਵਾਂਗੇ, ਫਿਰ ਉਹ ਬਿੱਲ ਵੀ ਵੱਡਾ ਲਾ ਦੇਣਗੇ। ਪਰ ਹਾਲਾਤ ਜਿਹੜੇ ਇੱਧਰ ਨੂੰ ਜਾ ਰਹੇ ਨੇ ਹੌਲੀ ਹੌਲੀ ਭਈ ਸਰਕਾਰ, ਚਾਹੇ ਉਹ ਪੰਜਾਬ ਸਰਕਾਰ ਹੋਵੇ, ਬਾਕੀ ਦੀ ਭਾਰਤ ਸਰਕਾਰ ਹੋਵੇ, ਉਹ ਪ੍ਰਾਈਵੇਟ ਪਲੇਅਰਾਂ ਦੇ ਹੱਥਾਂ 'ਚ ਦੇਣਾ ਚਾਹੁੰਦੇ ਨੇ, ਆਪ ਇਹ 'ਚੋਂ ਨਿਕਲਣਾ ਚਾਹੁੰਦੇ ਨੇ।
ਦੂਜੀ ਗੱਲ ਇਹ ਵੀ ਆ ਕਿ ਰਾਏ ਸਾਹਿਬ, ਇੱਕ ਇੱਕ ਕਰਕੇ ਲਗਭਗ ਸਾਰੇ ਮਹਿਕਮੇ ਪ੍ਰਾਈਵੇਟ ਹੋ ਗਏ, ਉਹਦੇ ਨਾਲ ਬੇਰੁਜ਼ਗਾਰੀ ਵੀ ਕਿੰਨੀ ਜ਼ਿਆਦਾਤਰ ਵੱਧਦੀ ਹੈ। ਦੇਖਿਆ ਜਾਵੇ ਤਾਂ ਜਿਹੜਾ ਆਪਾਂ ਕਹੀਏ ਬਿਜਲੀ ਬੋਰਡ ਹੈ, ਬਿਜਲੀ ਬੋਰਡ 'ਚ ਬਹੁਤ ਜ਼ਿਆਦਾ ਮੁਲਾਜ਼ਮ ਹੈ। ਨਵੇਂ ਮੁੰਡੇ ਜਿਹੜੇ ਪੜ੍ਹ ਰਹੇ ਆ, ਕੋਈ ਜੇਈ ਲੱਗਣਾ ਚਾਹੁੰਦਾ, ਕੋਈ ਇੰਜੀਨੀਅਰ ਬਣਨਾ ਚਾਹੁੰਦਾ, ਕੋਈ ਲਾਈਨਮੈਨ। ਸਾਡੇ ਤਾਂ ਗਾਣੇ ਚੱਲਦੇ ਰਹੇ, ਮੁੰਡਾ ਲਾਈਨਮੈਨ ਲੱਗਾ, ਰਿਸ਼ਤਾ ਹੀ ਨਹੀਂ ਹੋਣਾ।
ਹਾਂ, ਨਹੀਂ, ਉਹ ਹੁਣ ਸਰਕਾਰ ਨੇ ਅਸਲ 'ਚ ਏਜੰਡਾ ਹੀ ਇਹ ਹੈ, ਹੁਣ ਤੱਕਰ ਪੱਕੇ ਤਾਂ ਨਹੀਂ ਕਰ ਰਿਹਾ। ਜੋ ਬਿਜਲੀ ਮੁਲਾਜ਼ਮ ਆਏ ਸੀ, ਉਹ ਕਹਿੰਦੇ ਜਿੱਥੇ ਮਤਲਬ 1.25 ਲੱਖ ਮੁਲਾਜ਼ਮ ਦੀ ਜ਼ਰੂਰਤ ਹੈ, ਉੱਥੇ 25,000 ਕੰਮ ਕਰ ਰਿਹਾ।
ਜੀ ਦੇਖੋ
ਤੇ ਤੁਸੀਂ ਵੇਖੋ ਨਾ ਭਈ ਬਿਲਕੁਲ ਮਤਲਬ 20% ਬੰਦਾ ਕੰਮ ਕਰ ਰਿਹਾ, 80% ਜਿਹੜੀਆਂ ਅਸਾਮੀਆਂ ਖਾਲੀ ਨੇ ਉੱਥੇ ਉਹ ਜਿਹੜੇ ਘੱਟ ਤਨਖਾਹ ਤੇ ਰੱਖੇ ਗਏ ਨੇ, ਆਊਟਸੋਰਸਸ ਤੇ ਜਿਹਨਾਂ ਨੂੰ ਕਹਿੰਦੇ ਨੇ, ਉਹ ਰੱਖੇ ਗਏ ਨੇ।
ਜੀ ਜੀ
ਉਹ 10-10, 15-15, 20-20 ਸਾਲ ਤੋਂ ਵਿਚਾਰੇ 8-8, 9-9 ਹਜ਼ਾਰ ਤੇ ਕੰਮ ਕਰ ਰਹੇ ਨੇ। ਔਰ ਰਿਸਕ ਇੰਨਾ, ਮੈਂ ਕੋਟਲੀ ਜੀ ਤੁਹਾਨੂੰ ਦੱਸਣਾ ਚਾਹੂੰਗਾ ਭਈ ਉਹ ਮੇਰੇ ਨਗਰ ਦੇ ਵਿੱਚ ਉੱਪਰ ਪੋਲ ਤੇ ਚੜਿਆ ਮੁੰਡਾ, ਤੇ ਉਹ ਪਿੱਛੋਂ ਕਿਸੇ ਨੇ ਉਹ ਜਿਹੜੀ ਆ ਬਿਜਲੀ ਛੱਡ ਦਿੱਤੀ, ਉਹਦਾ ਝਟਕਾ ਪਿਆ, ਆ ਬਾਂਹ ਵੀ ਉਹਦੀ ਸੜ ਗਈ, ਆ ਜਬਾੜਾ ਵੀ ਇੱਧਰੋਂ ਸੜ ਗਿਆ ਸਾਰਾ, ਨੀਚੇ ਗਿਰ ਗਿਆ।
ਜੀ ਬਿਜਲੀ ਛੱਡਤੀ।
ਤੇ ਜਿਹੜਾ ਉੱਥੇ ਕੋਈ ਸਰਕਾਰੀ ਮੁਲਾਜ਼ਮ ਸੀ ਉਹ ਭੱਜ ਗਿਆ, ਜਿਹੜਾ ਸਰਕਾਰੀ ਮੁਲਾਜ਼ਮ ਸੀ, ਤੇ ਉਹ ਪ੍ਰਾਈਵੇਟ ਵਾਲੇ ਵਿਚਾਰੇ ਨਾਲ ਦੇ ਮੁੰਡੇ ਖੜੇ ਰਹਿ ਗਏ। ਸਾਡੇ ਨਗਰ ਪੁਰਹੀਰਾਂ ਵਾਲਿਆਂ ਨੇ ਪੈਸੇ ਇਕੱਠੇ ਕਰਕੇ ਤੇ ਫਿਰ ਉਹਦਾ ਇਲਾਜ ਕਰਾਇਆ, ਤਾਂ ਉਸ ਜੇਈ ਤੇ ਦਾਬਾ ਮਾਰਿਆ ਕੁਛ, ਉਹ ਤੋਂ ਫਿਰ ਪੈਸੇ ਪਰਸਨਲ ਉੱਤੋਂ ਲਵਾਏ। ਇਹ ਤਾਂ ਉਹਨਾਂ ਦਾ ਜੀਵਨ ਦਾ ਜਿਹੜਾ ਰਕਸ਼ਾ ਵੀ ਨਹੀਂ ਕਰ ਸਕਦੇ, ਕਿਉਂਕਿ ਉਹ ਪ੍ਰਾਈਵੇਟ ਰੱਖੇ ਹੋਏ ਨੇ ਤੇ ਉਹਨਾਂ ਦਾ ਕੋਈ ਵਾਲੀ ਵਾਰਸ ਨਹੀਂ।
ਬਿਲਕੁਲ।
ਸੋ
ਸੋ ਇਹ ਦੇਖਿਆ ਜਾਵੇ ਕਿ ਜੇਕਰ ਬਿਜਲੀ ਬੋਰਡ ਪ੍ਰਾਈਵੇਟ ਕਰ ਰਹੀ ਹੈ ਸਰਕਾਰ, ਤੁਸੀਂ ਦੇਖ ਲਓ ਪੰਜਾਬ ਦੇ ਵਿੱਚ ਕਿਹੜਾ ਅਦਾਰਾ ਜਿਹੜਾ ਰਹਿ ਗਿਆ, ਠੀਕ ਹੈ? ਕਿਉਂਕਿ 1 ਲੱਖ, ਜਿਵੇਂ ਆਪਾਂ ਕਹੀਏ ਰਾਏ ਸਾਹਿਬ ਨੇ ਕਿਹਾ 1 ਲੱਖ ਮੁਲਾਜ਼ਮ ਚਾਹੀਦਾ, ਤਾਂ ਘੱਟੋ ਘੱਟ ਨੌਜਵਾਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਜਿਹੜੇ ਅੱਜ ਪੜ੍ਹ ਰਹੇ ਆ।
ਹਾਂ, ਮੇਰੇ ਪਾਸ
ਜੇ ਲੱਖ ਬੰਦਾ ਜਵਾਕ, ਕਿਉਂਕਿ ਨੌਕਰੀ ਵੀ ਨਾਲ ਨਾਲ ਖਾਧੀ ਜਾ ਰਹੀ ਹੈ, ਜਿੱਥੇ ਬਿਜਲੀ ਖਾਧੀ ਜਾ ਰਹੀ ਹੈ। ਸੋ ਆਉਣ ਵਾਲੇ ਟਾਈਮ ਦੇ ਵਿੱਚ ਵੱਡਾ ਅੰਦੋਲਨ ਜਿਹੜਾ ਕਰਨਾ ਬਣਦਾ। ਕੀ ਤੁਸੀਂ ਫਿਰ ਨੌਜਵਾਨਾਂ ਨਾਲ ਵੀ ਗੱਲਬਾਤ ਕਰ ਰਹੇ ਹੋ ਜਿਹੜੇ ਪੜ੍ਹ ਰਹੇ ਆ ਵਿਦਿਆਰਥੀ ਜਥੇਬੰਦੀਆਂ ਨਾਲ?
ਬਿਲਕੁਲ ਬਿਲਕੁਲ। ਅੱਜ ਸਾਡੇ ਕੋਲ ਵਿਦਿਆਰਥੀ ਜਥੇਬੰਦੀਆਂ ਵੀ ਸਨ, ਮੁਲਾਜ਼ਮ ਜਥੇਬੰਦੀਆਂ ਵੀ ਸਨ, ਮਜ਼ਦੂਰ ਜਥੇਬੰਦੀਆਂ ਵੀ ਸਨ, ਸਾਡਾ ਦਲਿਤ ਭਾਈਚਾਰਾ ਉਹ ਜਥੇਬੰਦੀਆਂ ਵੀ ਸਨ। ਸਾਰਿਆਂ ਨੇ ਅੱਜ ਇਕੱਠੇ ਹੋ ਕੇ ਮੀਟਿੰਗ ਕੀਤੀ ਹੈ ਭਈ ਇਹ ਜਿਹੜਾ ਬਿਜਲੀ ਸੋਧ ਬਿੱਲ 2025 ਲੈ ਕੇ ਆ ਰਹੀ ਹੈ ਸਰਕਾਰ, ਜਿਹਦੇ ਹੁਣ ਖਰੜੇ ਭੇਜਤੇ ਨੇ ਸਟੇਟਾਂ ਨੂੰ, ਇਹ ਹਰ ਇੱਕ ਦੇ ਘਰ ਤੇ ਲੱਠ ਵੱਜਣੀ ਆ। ਹਰ ਇੱਕ ਦੇ ਜਿਹੜਾ ਜਿਵੇਂ ਕੋ ਕਹਿ ਕੇ ਗਿਆ ਬੰਦਾ ਭਈ ਹਰ ਇੱਕ ਦੇ ਦਧੂਨੇ ਦੇ ਵਿੱਚ ਵੀ ਇਹ ਲੱਤ ਵੱਜਣੀ, ਤੁਹਾਨੂੰ ਲੱਸੀ ਦਾ ਗਲਾਸ ਵੀ ਨਹੀਂ ਮਿਲਣਾ, ਕਿਉਂਕਿ ਮਧਾਣੀ ਜਿਹੜੀ ਆ ਉਹ ਵੀ ਮਹਿੰਗੀ ਹੋ ਜਾਣੀ ਚਲਾਉਣੀ। ਇਸ ਕਰਕੇ ਭਾਈ ਹਰੇਕ ਨੂੰ ਲੜਨਾ ਪੈਣਾ ਇੱਥੇ, ਇਹ ਹਰ ਘਰ ਦੀ ਬਿਜਲੀ ਤੰਗ ਕਰੋਗੇ।
ਤੁਹਾਡੇ ਕੀ ਪ੍ਰੋਗਰਾਮ ਆ ਜਿਹੜੇ ਦਿੱਤੇ ਗਏ ਆਉਣ ਵਾਲੇ ਟਾਈਮ ਦੇ ਵਿੱਚ?
ਜਿਹੜਾ ਹੁਣ ਹਾਲ ਦੀ ਘੜੀ ਦਿੱਤੇ ਗਏ ਨੇ ਉਹ ਤਾਂ 2 ਤਰੀਕ ਦਾ ਜਿਹੜਾ 2 ਨਵੰਬਰ ਦਾ ਪ੍ਰੋਗਰਾਮ ਹੈ, ਉਹ ਸਾਡੇ ਜਿਹੜੇ ਬਿਜਲੀ ਕਾਮੇ ਆ ਉਹਨਾਂ ਨੇ ਪ੍ਰੋਗਰਾਮ ਦਿੱਤਾ ਹੋਇਆ ਵੀ ਜਿਹੜੀਆਂ ਜਨਤਕ ਜ਼ਮੀਨਾਂ ਸਰਕਾਰ ਵੇਚਣ ਜਾ ਰਹੀ ਆ ਉਹਦੇ ਅਗੇਂਸਟ ਤਾਂ ਬਿਜਲੀ ਬਿੱਲ ਦੇ ਅਗੇਂਸਟ, ਤੇ ਉਹ ਵੱਡਾ ਪ੍ਰੋਗਰਾਮ ਲੁਧਿਆਣੇ ਕਰਨ ਜਾ ਰਹੇ ਆ। ਅਸੀਂ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜਾਂ ਬਾਕੀ ਜਿੰਨੀਆਂ ਜਥੇਬੰਦੀਆਂ ਆਈਆਂ ਉਹਨਾਂ ਸਾਰੀਆਂ ਨੇ ਉਹਦਾ ਸਮਰਥਨ ਕੀਤਾ ਵੀ ਉਸ ਦਿਨ ਅਸੀਂ ਸਾਰੇ ਉੱਥੇ ਸ਼ਾਮਲ ਹੋਵਾਂਗੇ। ਉਸ ਤੋਂ ਇਲਾਵਾ 15, 16 ਤੇ 17 ਇਹ 3 ਦਿਨ ਰੱਖੇ ਗਏ ਨੇ ਜਿਹੜੇ ਸਰਕਾਰ ਦੇ ਪੁਤਲੇ ਫੂਕਣੇ ਨੇ, ਭਈ ਇਹ ਅਰਥੀ ਫੂਕ ਮੁਜ਼ਾਹਰੇ ਕੀਤੇ ਜਾਣੇ ਨੇ ਇਸੇ ਗੱਲ ਨੂੰ ਲੈ ਕੇ, ਬਿਜਲੀ ਸੋਧ ਬਿੱਲ ਨੂੰ ਤੇ ਜਿਹੜੀਆਂ ਇਹ ਜਨਤਕ ਜ਼ਮੀਨਾਂ ਵੇਚਣ ਦੀ ਤਿਆਰੀ ਹੈ। ਸੋ ਇਸੇ ਤਰੀਕੇ ਦੇ ਨਾਲ ਅਸੀਂ 10 ਦਸੰਬਰ ਨੂੰ ਇਹ ਤੈਅ ਕੀਤਾ ਭਈ ਜਿੰਨੇ ਸਮਾਰਟ ਮੀਟਰ ਲੱਗੇ ਹੋਏ ਨੇ ਪੂਰੇ ਪੰਜਾਬ 'ਚ, ਉਹ ਹਰ ਡਿਵੀਜ਼ਨ ਦੇ ਵਿੱਚ ਉਹ ਮੀਟਰ ਉਤਾਰ ਕੇ ਡਿਵੀਜ਼ਨਾਂ 'ਚ ਜਮ੍ਹਾਂ ਕਰਾ ਦਿੱਤੇ ਜਾਣਗੇ ਵੀ ਇਹ ਲੈ ਲਓ, ਸਾਨੂੰ ਇਹ ਨਹੀਂ ਚਾਹੀਦੇ, ਸਾਨੂੰ ਉਹ ਟੈਕਨੀਕਲ ਜਿਹੜੇ ਮੀਟਰ ਪਹਿਲੇ ਲੱਗੇ ਹੋਏ ਸੀ ਜਿਹਨੂੰ ਲੋਕ ਗਰਾਰੀ ਵਾਲਾ ਮੀਟਰ ਕਹਿੰਦੇ ਸੀ, ਉਹ ਲੱਗਣੇ ਚਾਹੀਦੇ ਨੇ। ਸੋ ਉਹ ਡਿਮਾਂਡ ਕਰਾਂਗੇ।
ਸੋ ਲਾਸਟ ਦੇ ਵਿੱਚ ਇੱਕੋ ਸਵਾਲ ਆ ਕਿ ਜਿਸ ਤਰ੍ਹਾਂ ਮਾਲਵੇ ਦੇ ਵਿੱਚ ਹੁਣ ਦੇਖਿਆ ਜਾਵੇ ਤਾਂ ਪਰਾਲੀ ਦਾ ਮੁੱਦਾ ਬਹੁਤ ਭਖ ਵੀ ਰਿਹਾ ਲਗਾਤਾਰ, ਕਿਉਂਕਿ ਝੋਨਾ ਕਟਾਈ ਆ, ਦੁਆਬੇ ਵਾਲੇ ਪਾਸੇ ਕਿਸ ਤਰ੍ਹਾਂ ਦਾ ਚੈਲੰਜ ਹੁਣ ਚੱਲ ਰਿਹਾ?
ਦੇਖੋ, ਇਹ ਮੈਂ ਪਹਿਲਾਂ ਵੀ ਦੱਸਿਆ ਸੀ ਵੀ ਦੁਆਬੇ ਦੇ ਵਿੱਚ ਸਾਡਾ ਥੋੜਾ ਏਰੀਆ, ਜਿਹਦੇ ਵਿੱਚ ਨਵਾਂ ਸ਼ਹਿਰ ਕੁਛ ਏਰੀਆ ਥੋੜਾ ਹੀ ਉਹ ਵੀ, ਤੇ ਥੋੜਾ ਸਾਡਾ ਜਲੰਧਰ ਦਾ ਏਰੀਆ ਜਿਹੜਾ ਕਿ ਲੁਧਿਆਣੇ ਦੇ ਨਾਲ ਲੱਗਦੀ ਬੈਲਟ, ਕਪੂਰਥਲੇ ਦਾ ਏਰੀਆ, ਸੁਲਤਾਨਪੁਰ ਲੋਧੀ ਵੱਲ ਤੋਂ ਹੜ੍ਹ ਆ ਗਏ, ਇਹ ਏਰੀਏ ਦੇ ਵਿੱਚ ਜਿਹੜੀ ਆ ਝੋਨੇ ਦੀ ਪਰਾਲੀ ਦਾ ਜ਼ਿਆਦਾ ਮਸਲਾ ਆਉਂਦਾ, ਕਿਉਂਕਿ ਜਿਹੜਾ ਬਾਕੀ ਦੁਆਬਾ ਹੈ ਉਹ ਹੈਗੀ ਆਲੂ ਮਟਰ ਮੱਕੀ ਵਾਲੀ ਫਸਲ, ਮੱਕੀ ਤੋਂ ਬਾਅਦ ਆਲੂ ਮਟਰ ਲੱਗਦਾ, ਉਧਰ ਜ਼ਿਆਦਾ ਇਸ਼ੂ ਆਉਂਦਾ ਨਹੀਂ ਇਹ।
ਜੀ ਜੀ ਜੀ,
ਪਰ ਜਿੱਥੇ ਇਹ ਇਸ਼ੂ ਹੈਗਾ, ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਤੁਹਾਨੂੰ ਜੇ ਕਿਤੇ ਕਿਸਾਨ ਘਾਹ ਫੂਸ ਨੂੰ ਵੀ ਅੱਗ ਲਾਉਂਦਾ ਉਹ ਤਾਂ ਤੁਹਾਨੂੰ ਨਜ਼ਰ ਆਉਂਦਾ, ਤੁਹਾਡਾ ਸਾਰਾ ਹੀ ਅਮਲਾ ਉੱਥੇ ਪਹੁੰਚ ਜਾਂਦਾ। ਅੱਜ ਇਹ ਨਹੀਂ ਨਜ਼ਰ ਆ ਰਿਹਾ ਵੀ ਕਿਸਾਨ ਦੀ ਲੁੱਟ ਹੋ ਰਹੀ ਆ, ਉਹਨੂੰ DAP ਜਿਹੜੀ ਆ ਉਹ 1350 ਦਾ ਬੋਰਾ ਹੈ ਤੇ ਉਹਦੇ ਨਾਲ ਨਿੱਕ ਸੁੱਕ ਰਲਾ ਕੇ ਉਹਨੂੰ 2000 ਚ ਬੋਰਾ ਮਿਲ ਰਿਹਾ, ਉਹ ਨਹੀਂ ਨਜ਼ਰ ਆਉਂਦਾ। ਅੱਜ ਤੁਹਾਨੂੰ ਇਹ ਨਜ਼ਰ ਨਹੀਂ ਆਉਂਦਾ ਭਈ ਹੜ੍ਹ ਪੀੜਤ ਏਰੀਏ ਦੇ ਵਿੱਚ ਤੁਹਾਡੀ ਸਰਕਾਰ ਨੇ ਕੀ ਦਿੱਤਾ ਹੁਣ ਤੱਕ? ਕੁਛ ਨਹੀਂ ਦਿੱਤਾ ਉਹਨਾਂ ਨੂੰ। ਇਹ ਨਹੀਂ ਨਜ਼ਰ ਆਉਂਦਾ ਵੀ ਅੱਜ ਜਿਹੜਾ ਚਾਈਨਾ ਵਾਇਰਸ ਆਉਣ ਨਾਲ ਕਿਸਾਨਾਂ ਦਾ ਜਿਹੜਾ ਝਾੜ ਆ ਉਹ 5-5 7-7 ਕੁਇੰਟਲ ਵੀ ਏਕੜ ਦਾ ਰਹਿ ਗਿਆ ਸਾਰਾ ਹੀ, ਤੇ ਉਹਨਾਂ ਨੂੰ ਕਿੱਡਾ ਘਾਟਾ ਪਿਆ, ਉਹਨਾਂ ਦੀ ਕਾਸਟ ਆਫ ਪ੍ਰੋਡਕਸ਼ਨ ਵੀ ਨਹੀਂ ਪੂਰੀ ਹੋਈ, ਤੇ ਉਹ ਨਹੀਂ ਨਜ਼ਰ ਆਉਂਦਾ। ਕੇਵਲ ਉਹ ਧੂੰਆਂ ਨਜ਼ਰ ਆਉਂਦਾ ਜਿਹੜਾ ਕਿ ਕੇਵਲ ਕਿਸਾਨ 4%, 4%, 96% ਅਦਰ ਸੋਰਸਸ ਤੋਂ ਆ, ਤਾਂ ਉਹਦੇ ਤੇ ਪਰਚੇ ਤੁਸੀਂ ਦਿੰਦੇ ਹੋ ਤੇ ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਅਸੀਂ ਇਹ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਜਾਂ ਤਾਂ ਜਿਹੜੀ ਪਰਾਲੀ ਆ ਉਹਦੀ ਸਾਂਭ ਸੰਭਾਲ ਸਰਕਾਰ ਖੁਦ ਕਰੇ, ਨਹੀਂ ਤਾਂ ਫਿਰ ਅਸੀਂ ਇਹ ਸਾਰਿਆਂ ਸਾਥੀਆਂ ਨੂੰ ਕਹਾਂਗੇ ਪੂਰੇ ਪੰਜਾਬ ਦੇ ਵਿੱਚ ਵੀ ਭਾਈ ਜਿੱਦਣ ਝੋਨਾ ਵੱਢਿਆ ਜਾਂਦਾ ਉਹ ਆਪਣੇ ਖੇਤੀਬਾੜੀ ਮਹਿਕਮੇ ਨੂੰ ਦੱਸ ਦਿਓ ਵੀ ਭਾਈ ਸਾਡਾ ਝੋਨਾ ਵੱਢਿਆ ਗਿਆ, ਆ ਕੇ ਪਰਾਲੀ ਸਾਂਭ ਲਓ, ਗੱਠਾਂ ਬੰਨ੍ਹਣੀਆਂ ਗੱਠਾਂ ਬੰਨ੍ਹ ਲਓ, ਜੇ ਇਹਨੂੰ ਜੋ ਕਰਨਾ ਕਰ ਲਓ, ਨਹੀਂ ਤਾਂ ਫਿਰ ਉਹਨੂੰ 5-7 ਦਿਨ ਦੇ ਕੇ ਉਹਨੂੰ ਫਿਰ ਤੀਲੀ ਹੀ ਲੱਗੂਗੀ।
ਤੀਲੀ ਲੱਗੂ। ਤੇ ਇੱਕ ਤੁਹਾਡੇ ਵਾਲੇ ਪਾਸੇ ਮਸਲਾ ਜਿਹੜਾ ਤੁਸੀਂ ਪਹਿਲਾਂ ਵੀ ਧਰਨਾ ਲਾਇਆ ਗੰਨਾ ਦਾ ਜਿਹੜਾ ਬਕਾਇਆ, ਉਹ ਕੀ ਮਸਲਾ ਹੱਲ ਹੋ ਗਿਆ ਜਾਂ ਜਿਉਂਦਾ ਤਿਉਂ ਆ?
ਨਹੀਂ, ਹਜੇ ਉਹ ਲਗਭਗ ਜਿਹੜਾ ਗੰਨੇ ਦਾ ਬਕਾਇਆ ਜਿਉਂਦਾ ਤਿਉਂ ਖੜਾ ਹੈ। ਸਰਕਾਰ ਬੜੀਆਂ ਬੜੀਆਂ ਫਿੰਡਾਂ ਮਾਰਦੀ ਹੈ ਵੀ ਅਸੀਂ ਇੰਨੇ ਪੈਸੇ ਜੀ ਗੰਨੇ ਲਈ ਰੱਖ ਲਏ, ਜਦ ਕਿ ਗੰਨੇ ਦੇ ਜਿਹੜੇ ਸਾਡੇ 61 ਰੁਪਏ 50 ਪੈਸੇ ਉਹ ਹਾਲੇ ਤੇ ਵਾਪਸ ਨਹੀਂ ਆਏ, ਉਹ ਮਿਲੇ ਨਹੀਂ ਸਾਰੀਆਂ ਮਿੱਲਾਂ ਦੇ। ਥੋੜ੍ਹੇ ਥੋੜ੍ਹੇ ਪਹਿਲਾਂ ਦਿੱਤੇ ਗਏ ਸੀ, ਪਹਿਲਾਂ ਇੱਕ ਇੱਕ ਮਹੀਨੇ ਦੋ ਦੋ ਮਹੀਨੇ ਦੇ, ਫਿਰ ਉਹ ਸਾਰੇ ਪ੍ਰਾਈਵੇਟ ਸਰਕਾਰੀ ਮਿੱਲਾਂ ਦਾ ਸਾਰਾ ਹੀ ਬਕਾਇਆ ਖੜਾ ਔਰ ਸਾਡਾ ਫਗਵਾੜਾ ਮਿੱਲ ਦਾ ਬਕਾਇਆ 2022 ਦਾ ਖੜਾ। ਸੋ ਉਹ ਨਹੀਂ ਸਰਕਾਰ ਦੇ ਰਹੀ। ਇੱਕ ਸਰਕਾਰ ਨੂੰ ਹੋਰ ਵੀ ਕਹਿਣਾ ਚਾਹੁੰਦੇ ਹਾਂ, ਇਹਦੇ ਤੇ ਵੀ ਹੁਣ ਸੰਘਰਸ਼ ਆਉਣ ਦੇ ਨਾਲ ਚਾਹੇ ਮੀਟਿੰਗ ਲੱਗੇ ਆ ਸੱਦਣ, ਇਹ ਤੇ ਵੀ ਸੰਘਰਸ਼ ਉਲੀਕਿਆ ਜਾਊਗਾ। ਨਾਲ ਦੀ ਸਟੇਟ ਨੇ 15 ਰੁਪਏ ਕੁਇੰਟਲ ਦੇ ਵਧਾ ਦਿੱਤੇ ਨੇ ਤੇ ਇਹ ਪੰਜਾਬ ਸਰਕਾਰ ਚੁੱਪੀ ਸਾਧ ਕੇ ਬੈਠੀ ਹੈ ਤੇ ਪੰਜਾਬ ਸਰਕਾਰ ਨੂੰ ਚਾਹੀਦਾ ਵੀ ਇਹਦੇ ਤੇ ਰੇਟ ਅਨਾਉਂਸ ਕਰੇ ਤੁਰੰਤ ਵਾਧਾ ਕਰਕੇ। ਅਸੀਂ 450 ਦੀ ਡਿਮਾਂਡ ਕਰਦੇ ਹਾਂ, ਤਾਂ 500 ਰੁਪਈਆ ਅਸੀਂ ਕਹਿੰਦੇ ਆ, ਪਰ 450 ਘੱਟ ਤੋਂ ਘੱਟ ਇਹ ਤੇ ਜਿਹੜਾ ਅਨਾਉਂਸ ਕਰੇ ਤੇ ਫਿਰ ਅਸੀਂ ਜਿਹੜਾ ਆ ਸਰਕਾਰ ਨੂੰ ਜਿਹੜਾ ਆ ਕਵਾਂਗੇ ਭਈ ਕਿਸਾਨ ਹਿਤੈਸ਼ੀ ਆ, ਜਿਹੜੀ ਕਹਿੰਦੇ ਆ ਭਈ ਕਿਸਾਨ ਹਿਤੈਸ਼ੀ ਆ, ਪਰ ਸਰਕਾਰ ਤੇ ਚੁੱਪੀ ਸਾਧ ਕੇ ਬੈਠੀ ਆ, ਪਿਛਲਾ ਬਕਾਇਆ ਖੜਾ ਤੇ ਆਉਣ ਵਾਲੇ ਸੀਜ਼ਨ ਦਾ ਜਿਹੜਾ ਰੇਟ ਉਹ ਹਜੇ ਅਨਾਉਂਸ ਨਹੀਂ ਕੀਤਾ।
ਰਾਏ ਸਾਹਿਬ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਤੁਹਾਡਾ ਕੋਟਲੀ ਸਾਹਿਬ, ਬਹੁਤ ਬਹੁਤ ਧੰਨਵਾਦ।